ਤੇ ਵਾਹਿਗੁਰੂ ਵਾਹਿਗੁਰੂ ਕਹਿਣਾ, ਇੱਕ ਤਾਂ ਉਬਾਸੀ ਨਹੀਂ ਲੈਣੀ, ਇੱਕ ਨੇਤਰ ਨਹੀਂ ਖੋਲ੍ਹਣੇ, ਇੱਕ ਸੌਣਾ ਨਹੀਂ ਹੈ, ਸਾਵਧਾਨ ਹੋ ਕੇ ਇਸ ਤਰ੍ਹਾਂ ਬੈਠਣਾ। ਬਸ ਐਂ ਕਹੀ ਜਾਣਾ ਵਾਹਿਗੁਰੂ ਵਾਹਿਗੁਰੂ। ਮਾਲਾ ਨਾਲ ਕਹਿ ਹੁੰਦਾ ਮਾਲਾ ਨਾਲ ਕਹਿ ਲਓ, ਰਸਨਾ ਨਾਲ ਕਹਿ ਹੁੰਦਾ ਰਸਨਾ ਨਾਲ ਕਹਿ ਲਓ, ਸਵਾਸ ਨਾਲ ਕਹਿ ਹੁੰਦਾ ਸਵਾਸ ਨਾਲ ਕਹਿ ਲਓ, ਮਨ 'ਚ ਚਿੱਤ ਸਕਦੇ ਹੋ, ਮਾਨਸਿਕ ਤੌਰ ਤੇ ਕਹਿ ਸਕਦੇ ਹੋ, ਮਾਨਸਿਕ ਤੌਰ ਤੇ ਕਹਿ ਲਓ। ਜਦ ਥੋੜ੍ਹੀ ਦੇਰ ਹੋਈ ਪਹਿਰੇ ਤੇ ਖੜਾਤੇ ਸਿੰਘ, ਕਹਿੰਦੇ ਦੇਖੋ ਸਾਵਧਾਨ ਕਰਾਉਣਗੇ ਇਹ ਤੁਹਾਨੂੰ, ਜਿਹੜਾ ਸੌਂਗਾ ਗੁੱਸਾ ਨਾ ਕਰਿਓ। ਤੇ ਉਸ ਵੇਲੇ ਥੋੜ੍ਹੀ ਦੇਰ ਤੋਂ ਬਾਅਦ ਕੀ ਦੇਖਦੇ ਨੇ, ਸੁਭਾਅ ਤਾਂ ਹੈ ਨਹੀਂ ਸੀ ਨਾਮ ਜਪਣ ਦਾ, ਤੇ ਨੇਤਰ ਖੋਲ੍ਹ ਕੇ ਦੂਏ ਵੱਲ ਦੇਖਦਾ, ਦੂਆ ਥੋੜ੍ਹੀ ਜਿਹੀ ਅੱਖ ਖੋਲ੍ਹ ਕੇ ਉਧਰ ਨੂੰ ਦੇਖਦਾ ਵੀ ਬੈਠਾ ਹੈ, ਵੀ ਮਾਲਾ ਫੇਰਦਾ, ਮੈਂ ਹੀ ਫੇਰਦਾ, ਮਨ ਕਿੱਥੋਂ ਲੱਗੇ। ਕਿਸੇ ਨੂੰ ਉਬਾਸੀ ਆ ਰਹੀ ਹੈ, ਕਈ ਉਂਗਣ ਲੱਗ ਗਏ, ਕਈ ਐਂ ਹੋ ਗਏ, ਨਾ ਸਾਡੇ ਵੀ ਹੋ ਜਾਂਦੇ ਹੁੰਦੇ ਨੇ, ਕੀਰਤਨ ਸੁਣਦੇ ਸੁਣਦੇ ਇੱਥੇ ਆ ਜਾਣਗੇ। ਇਹਦੇ ਸਾਵਧਾਨਤਾ ਨਹੀਂ ਰਹਿੰਦੀ, ਨੀਂਦ ਤੁੰਦਰਾ ਨੀਂਦ ਪੈ ਜਾਂਦੀ ਹੁੰਦੀ ਹੈ। ਸਾਵਧਾਨਤਾ ਮਹਾਰਾਜ ਨੇ ਸਾਵਧਾਨਤਾ ਕਿਹਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਵਧਾਨ ਹੋ ਕੇ ਬੈਠੋ ਸੰਗਤ ਦੇ ਅੰਦਰ। ਅੱਖਾਂ ਮੀਚੇ ਤੇ ਜਿਹਨੂੰ ਨੀਂਦ ਆਉਂਦੀ ਹੈ, ਨੇਤਰ ਖੋਲ੍ਹ ਕੇ ਗੁਰੂ ਸਰੂਪ ਦਾ ਧਿਆਨ ਕਰੋ, ਸ਼ਬਦ ਵਿੱਚ ਬੋਲੋ, ਕੰਨਾਂ ਨਾਲ ਬਾਣੀ ਸੁਣ ਕੇ ਉਹਦੇ ਅਰਥ ਭਾਵ ਹਿਰਦੇ 'ਚ ਧਾਰਨ ਕਰੋ। ਥੋੜ੍ਹੀ ਦੇਰ ਤੇ ਬਾਅਦ ਉਂਘਣ ਲੱਗੇ ਕਈ, ਕਈਆਂ ਨੂੰ ਉਬਾਸੀਆਂ ਆਉਣ ਲੱਗੀਆਂ, ਇੱਕ ਨੂੰ ਆਈ ਸਾਰਿਆਂ ਨੇ ਸ਼ੁਰੂ ਕਰ ਦਿੱਤਾ। ਇਹ ਉਬਾਸੀ ਚ ਐਸੀ ਬਿਮਾਰੀ ਹੈ, ਇੱਕ ਨੂੰ ਆ ਜਾਵੇ ਸਾਰਿਆਂ ਨੂੰ ਆਓ, ਕਿਉਂਕਿ ਜਿਹਦਾ ਜਿਹਦਾ ਦਿਲ ਨਹੀਂ ਲੱਗਦਾ ਉਹਨੂੰ ਸਾਰਿਆਂ ਨੂੰ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਚਿੱਤ ਨਾ ਲੱਗਣ ਦੀ ਬਾਤ ਹੁੰਦੀ ਹੈ। ਇੱਕ ਨੇ ਕਿਤਾਬ ਪੜ੍ਹ ਲੈਂਦੇ ਨੇ, ਬਾਣੀ ਪੜ੍ਹਨ ਲਾ ਦਿਓ, ਉਬਾਸੀਆਂ ਲੈਣ ਲੱਗ ਜਾਣਗੇ, ਕਿਉਂਕਿ ਚਿੱਤ ਨਹੀਂ ਲੱਗ ਰਿਹਾ, ਰਿਜੈਕਸ਼ਨ ਆ ਰਹੀ ਹੈ ਅੰਦਰੋਂ। ਮਹਾਰਾਜ ਕਹਿੰਦੇ ਦੇਖੋ ਤਾਂ ਸਿੰਘ ਮਹਾਰਾਜ ਬਹੁਤ ਤਾਂ ਉਂਘਦੇ ਨੇ, ਕਈ ਅੱਖਾਂ ਖੋਲ੍ਹੀ ਬੈਠੇ ਨੇ, ਕਈ ਉਬਾਸੀਆਂ ਹੀ ਲਈ ਜਾਂਦੇ। ਕਹਿੰਦੇ ਸਾਵਧਾਨ ਕਰੋ, ਬੋਲ ਦੋ। ਜਿਹੜੇ ਉਂਘਦੇ ਨੇ ਉਹਨਾਂ ਨੂੰ ਸ਼ਸਤਰ ਦੀ ਹੁੱਜ ਨਾਲ ਜਗਾ ਦਿਓ, ਉਹਨਾਂ ਦੇ ਬਰਛੇ ਦਾ ਲਾਈ ਜਾਂਦੇ ਨੇ ਸਿਰਾ, ਸਾਵਧਾਨ ਸਾਵਧਾਨ ਹੋ, ਸਾਵਧਾਨ ਹੋ। ਘੰਟਾ ਨਾ ਲੰਘ ਸਕਿਆ। ਫੇਰ ਸਿੰਘ ਚਲੇ ਗਏ, ਗੱਲਾਂ ਕਰਨ ਲੱਗੇ, ਕਹਿੰਦੇ ਵੀ ਇਹ ਤਾਂ ਬਹੁਤ ਔਖਾ ਕੰਮ ਹੈ, ਇਹ ਤਾਂ ਨਹੀਂ ਹੋਣਾ। ਕਹਿੰਦੇ ਮੋਹਰਾਂ ਮਾਰਾਂ ਤਾਂ ਲੈ ਲਓ ਅੱਜ ਦੀਆਂ। ਕਹਿੰਦੇ ਇਹ ਤਾਂ ਅੱਠ ਘੰਟੇ ਮਹਾਰਾਜ ਨੇ ਕਹਿਤਾ, ਇਹ ਤਾਂ ਆਉਣੇ ਹੀ ਨਹੀਂ ਅੱਠ ਘੰਟੇ ਆਪਾਂ ਨੂੰ, ਨੀਂਦ ਜ਼ੋਰ ਨਾਲ ਆ ਰਹੀ ਹੈ, ਉਬਾਸੀਆਂ ਆ ਰਹੀਆਂ, ਇਹਨਾਂ ਨੂੰ ਕਿਵੇਂ ਰੋਕੀਏ। ਸਿੰਘ ਤੱਕ ਕਰੜਾ ਭੇਜਦਾ, ਉਹ ਕਹਿੰਦਾ ਦੇਖੋ ਪੰਡਿਤ ਜੀ, ਹੁਣ ਤਾਈਂ ਤਾਂ ਹੱਥ ਬੰਨ੍ਹਦੇ ਅਸੀਂ ਤੁਹਾਡੇ, ਤੁਸੀਂ ਗੁਰੂ ਦਾ ਕਾਰਜ ਕਰਨ ਲੱਗੇ ਹੋ, ਜੇ ਮਜ਼ਦੂਰ ਇਮਾਨਦਾਰੀ ਨਾਲ ਕੰਮ ਨਾ ਕਰੇ ਤਾਂ ਫਿਰ ਕਹਿੰਦੇ ਫਿਰ ਉਹਨੂੰ ਦੰਡ ਦੰਡ ਦਾ ਭਾਗੀ ਹੁੰਦਾ, ਤੇ ਮੈਂ ਫਿਰ ਦੰਡ ਦੇਣਾ, ਹੁੱਜ ਮਾਰਨੀ ਆ ਪੂਰੇ ਜ਼ੋਰ ਦੀ, ਗੁੱਸਾ ਨਾ ਕਰਿਓ। ਉੱਠ ਕੇ ਖੜੇ ਹੋ ਗਏ।
ਕਹਿੰਦੇ ਕੇਸ਼ਵ ਦਾਸ ਤੁਸੀਂ ਆ ਗਏ ਭਾਈ, ਅੱਜ ਦੀਆਂ ਤਾਂ ਲੈ ਜਾਓ, ਤੁਹਾਨੂੰ ਐਡਵਾਂਸ ਦੇਤੀਆਂ ਪਈਆਂ ਨੇ, ਕੀ ਗੱਲ ਤੁਸੀਂ ਬੈਠਦੇ ਨਹੀਂ? ਕਹਿੰਦੇ ਮਹਾਰਾਜ ਇਹ ਤੋਂ ਸੁਖਾਲਾ ਰੁਜ਼ਗਾਰ ਸਾਡੇ ਕੋਲ ਹੈਗਾ, ਇਹ ਤਾਂ ਬਹੁਤ ਔਖਾ ਹੈ। ਕਹਿੰਦੇ ਉਹ ਕਿਹੜਾ? ਕਹਿੰਦੇ ਰਾਹੂ ਕੇਤੂ ਬੈਲ ਹਮਾਰੇ, ਸਾਢ ਸਤੀ ਹੈ ਖੇਤੀ, ਪੱਤਰੀ ਹਮਾਰੀ ਬੜੀ ਸ਼ਿਕਾਰਨ, ਮਾਰ ਲਿਆਵੇ ਛੇਤੀ। ਮਾੜਾ ਜਿਹਾ ਮਾਈ ਨੂੰ ਕਹਿਣ ਦੀ ਲੋੜ ਹੈ ਵੀ ਤੇਰੇ ਉੱਤੇ ਤਾਂ ਸਾਢ ਸਤੀ ਚੜ੍ਹ ਗਈ, ਸੱਤ ਕਿਸਮ ਦਾ ਅਨਾਜ ਦੇ ਤੇ ਕੋਈ ਚੀਜ਼ ਦੇ, ਚਿੱਟਾ ਚਿੱਟੇ ਕਿਸਮ ਦਾ ਤੇਲ ਉਹਦਾ ਘਿਓ ਹੁੰਦਾ, ਪੀਲੇ ਕਿਸਮ ਦਾ ਕੋਈ ਧਾਤ ਦੀ ਕੋਈ ਗਹਿਣਾ ਦੇ, ਉਹ ਮੁੰਦਰੀ ਮੰਗਦੇ ਨੇ ਜਾਂ ਕੋਈ ਹੋਰ ਚੀਜ਼ ਮੰਗਦੇ। ਕਹਿੰਦੇ ਮਹਾਰਾਜ ਇੱਕ ਵਾਰੀ ਕਿਹਾ ਵੀ ਸਿੰਗਾਂ ਵਾਲੇ ਦਾ ਖਤਰਾ ਹੈ, ਧਰਤੀ ਦੇ ਉੱਤੇ ਇਸ ਤਰ੍ਹਾਂ ਚੱਲਣ ਵਾਲੇ ਦਾ ਖਤਰਾ ਹੈ, ਮਾਈ ਖੇਸ ਵੀ ਲਿਆਊਗੀ, ਸਭ ਕੁਝ ਲਿਆ ਕੇ ਦੇ ਦੂ, ਕੁਝ ਲੈ ਲਓ। ਤੇ ਕਹਿੰਦੇ ਸਾਡਾ ਤਾਂ ਚੁਟਕੀ ਦਾ ਕੰਮ ਹੈ ਮਹਾਰਾਜ, ਅੱਠ ਘੰਟੇ ਕਦ ਲੱਗੇ, ਕਦ ਸਾਨੂੰ ਮਿਲਿਆ ਨਾ ਮਹਾਰਾਜ ਇਹ ਕੰਮ ਔਖਾ। ਸੋ ਮਹਾਰਾਜ ਕਹਿੰਦੇ ਆਖਣ ਔਖਾ ਸਾਚਾ ਨਾਮ, ਜੇ ਸੁਖਾਲਾ ਹੁੰਦਾ ਸਾਰੀ ਦੁਨੀਆ ਹੀ ਨਾਮ ਜਪਦੀ, ਲੇਕਿਨ ਨਾਮ ਤੋਂ ਭੁੱਲ ਕੇ ਮਹਾਰਾਜ ਕਹਿੰਦੇ ਜੇ ਨਾਮ ਭੁੱਲਦਾ ਨਾ ਤਾਂ ਇਹ ਤਨ ਨੂੰ ਅੱਗ ਦੇ ਵਿੱਚ ਜਾਲ ਦੇ, ਰੱਖਣ ਦੇ ਕਾਬਲ ਨਹੀਂ, ਕਿਉਂਕਿ ਜਿਹੜੇ ਕੰਮ ਵਾਸਤੇ ਇਹ ਪ੍ਰਾਪਤ ਹੋਇਆ ਹੈ, ਨਾਨਕ ਇਹ ਤਨ ਜਾਲ ਜਿਨੀ ਜਲਿਆ ਨਾਮ ਵਿਸਾਰਿਆ। ਜਿਹਨੇ ਤ੍ਰਿਸ਼ਨਾ ਦੀ ਅੱਗ ਵਿੱਚ ਜਲੇ ਹੋਏ ਨੇ ਨਾਮ ਨੂੰ ਭੁਲਾ ਦਿੱਤਾ, ਕਹਿੰਦੇ ਉਹਨੂੰ ਜਾਲ ਦੇ ਭਾਈ। ਜੋ ਸਿਰ ਸਾਈਂ ਨਾ ਨਿਭੈ ਸੋ ਸਿਰ ਕੀਜੈ ਕਾਇ, ਪੁੰਨੇ ਹੇਠ ਚਲਾਈਐ ਬਾਲਣ ਸੰਦੇ ਪਾਏ। ਬਾਲਣ ਤਾਂ ਬਾਜੂ ਲੱਕੜੀ ਤੋਂ ਵੀ ਸਸਤਾ ਹੈ।